ਸਾਰੀ ਓਪਨ ਲਾਇਬ੍ਰੇਰੀ ਆ। ਬੁੱਕਸ ਵੀ ਸਾਡੀਆਂ ਦੇਖੋ ਓਪਨ ਪਈਆਂ ਨੇ। ਬੱਚੇ ਜਦੋਂ ਫ੍ਰੀ ਪੀਰੀਅਡ ਹੈ ਇਹਨਾਂ ਦਾ, ਬੱਚੇ ਉਰੇ ਆ ਕੇ ਆਪਣਾ ਜਿਹੜਾ ਸਿਲੇਬਸ ਤੋਂ ਬਿਨਾਂ ਜੋ ਵੀ ਬੁੱਕਸ ਨੇ, ਉਹ ਬੱਚੇ ਇਹਨੂੰ ਇੰਜੋਏ ਵੀ ਕਰਦੇ ਨੇ। ਤੇ ਇੰਨੇ ਰਿਸਪੌਂਸੀਬਲ ਨੇ ਵੀ ਕੋਈ ਵੀ ਬੁੱਕ ਦੇਖੋ ਕੋਈ ਫਟੀ ਨਹੀਂ ਹੋਈ, ਕੋਈ ਲੌਕ ਦੇ ਵਿੱਚ ਨਹੀਂ ਹੈ। ਬੜਾ ਨੈਚੁਰਲ ਪ੍ਰੋਸੈਸ ਆ ਇਹ, ਵੀ ਸਾਨੂੰ ਇਹ ਨਹੀਂ ਹੈ ਵੀ ਸਾਡੀ ਕੋਈ ਬੁੱਕ ਚੋਰੀ ਹੋ ਗਈ ਜਾਂ ਕੋਈ ਬੱਚੇ ਫਾੜ ਦੇਣਗੇ। ਇੰਨੀ ਅਸੀਂ ਰਿਸਪੌਂਸੀਬਿਲਟੀ ਬੱਚਿਆਂ ਦੇ ਵਿੱਚ ਲੈ ਕੇ ਆਏ ਆ ਡਿਸਪਲਿਨ ਦੇ ਨਾਲ। ਫਰੇਮ ਕੀਤਾ ਹੋਇਆ, ਉਹਦੇ 'ਚ ਉਹਨੂੰ ਅਟਰੈਕਟ ਕਰਨ ਲਈ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਕਿੰਨਾ ਅੱਛਾ, ਤੁਸੀਂ ਦੇਖੋ ਓਰੀਜਨਲ ਜਿਹੜੇ ਨੇ ਇਹ ਫਲਾਵਰਸ ਅਸੀਂ ਆਰਟਿਸਟ ਤੋਂ ਬਣਵਾ ਕੇ ਉਰੇ ਅਸੀਂ ਇਹਨੂੰ ਡੈਕੋਰੇਟ ਕੀਤਾ। ਪੰਜਾਬੀ ਲੈਂਗੁਏਜ ਦੇ ਨਾਲ ਅਸੀਂ ਮਾਤ ਭਾਸ਼ਾ ਨੂੰ ਪ੍ਰਮੋਟ ਕਰਨ ਦੇ ਲਈ ਹੱਥ ਲਿਖਤ ਜਿਹੜੇ ਨੇ ਵਰਨਮਾਲਾ ਤੇ ਨਾਲ ਜਿਹੜੇ ਅਸੀਂ ਕੋਟਸ ਵਗੈਰਾ ਲਿਖੇ ਹੋਏ ਨੇ। ਇੱਕ ਡਿਫਰੈਂਟ ਕਨਸੈਪਟ ਅਸੀਂ ਲੈ ਕੇ ਆਏ ਹਾਂ ਸਕੂਲ ਦੇ ਵਿੱਚ। ਆਮ ਤੌਰ ਤੇ ਬਾਲਾ ਵਰਕ ਚੱਲਦਾ ਸਕੂਲਾਂ ਦੇ ਵਿੱਚ, ਇੱਧਰ ਅਸੀਂ ਅਵੇਅਰਨੈਸ ਲਈ ਦੇਖੋ ਪੇਂਟਿੰਗਸ ਲਗਾਈਆਂ ਹੋਈਆਂ ਬਾਲ ਮਜ਼ਦੂਰੀ ਤੋਂ, ਨਸ਼ਿਆਂ ਦੇ ਉੱਤੇ ਨੇ, ਆ ਐਨਵਾਇਰਮੈਂਟ ਨਾਲ ਆ। ਮਕਸਦ ਸਾਡਾ ਇਹ ਹੁੰਦਾ ਵੀ ਕੁਝ ਨਵਾਂ ਕਰੀਏ, ਬੱਚਿਆਂ ਲਈ ਕੁਝ ਲੈ ਕੇ ਆਈਏ। ਜਿਹੜਾ ਰੂਟੀਨ 'ਚ ਸਰਕਾਰੀ ਸਕੂਲਾਂ ਦਾ ਇੱਕ ਦੇਖੋ ਤੁਸੀਂ ਇਮੇਜ ਬਣਿਆ ਹੋਇਆ ਜਾਂ ਵਰਕਿੰਗ ਬਣੀ ਹੋਈ ਆ, ਉਹਦੇ ਨਾਲੋਂ ਅਸੀਂ ਹਟ ਕੇ ਇੱਧਰ ਦੇਖੋ ਅਸੀਂ ਥੱਲੇ ਪੈਨਲਿੰਗ ਕਰਾਈ ਹੋਈ ਆ ਜੀ, ਕਿਉਂਕਿ ਆਮ ਤੌਰ ਤੇ ਅਸੀਂ ਸਕੂਲਾਂ 'ਚ ਦੇਖਦੇ ਹਾਂ ਵੀ ਜਿਹੜੀਆਂ ਦੀਵਾਰਾਂ ਬੱਚਿਆਂ ਨੇ ਕੋਈ ਪੈਨਾਂ ਨਾਲ ਜਾਂ ਕੋਈ ਮਾਰ ਕੇ ਭੰਨੀਆਂ ਤੋੜੀਆਂ ਹੁੰਦੀਆਂ, ਹਨਾ। ਬੜਾ ਅੱਛਾ neat and clean, well maintained ਆ। ਕਿਤੋਂ ਵੀ ਕੋਈ ਸਕੂਲ ਦੀ ਕੋਈ ਟੈਪ ਨਹੀਂ ਟੁੱਟੀ ਮਿਲੂਗੀ, ਕੋਈ ਲੀਕੇਜ ਨਹੀਂ ਹੈ, ਕੋਈ ਕੁਝ ਨਹੀਂ ਹੈ। ਇਹ ਸਾਰੀ ਇੱਕ ਜਿਹੜੀ ਅਸੀਂ ਐਫਰਟ ਇੱਕ ਡਿਸਪਲਿਨ ਤੋਂ ਸਟਾਰਟ ਕਰਦੇ ਹਾਂ। ਮਾਰਨਿੰਗ ਅਸੈਂਬਲੀ ਜਿਹੜੀ ਸਾਡੀ ਆ, ਉਸੇ ਤਰ੍ਹਾਂ ਤੁਸੀਂ ਮਿਡ ਡੇ ਮੀਲ ਦਾ ਰੂਮ ਦੇਖ ਰਹੇ ਹੋ, ਡਿਸਪਲਿਨ 'ਚ ਬੱਚੇ ਬੈਠੇ ਨੇ। ਮਿਡ ਡੇ ਮੀਲ Punjab ਦਾ ਇੱਕੋ ਇੱਕ ਸਕੂਲ ਆ ਜਿਹਦੇ ਵਿੱਚ ਬੱਚੇ ਡਾਈਨਿੰਗ ਰੂਮ ਦੇ ਵਿੱਚ ਬੈਠ ਕੇ ਇੱਕ ਇਕੱਠੇ ਕਲਾਸ ਵਾਈਜ਼ ਆ ਕੇ ਉਹਨੂੰ ਮਿਡ ਡੇ ਮੀਲ ਇੰਜੋਏ ਕਰਦੇ ਨੇ। ਆ ਸਾਡੀ ਲਾਇਬ੍ਰੇਰੀ ਆ, ਦੇਖੋ ਸਾਰੀ ਓਪਨ ਲਾਇਬ੍ਰੇਰੀ ਆ। ਬੁੱਕਸ ਵੀ ਸਾਡੀਆਂ ਦੇਖੋ ਓਪਨ ਪਈਆਂ ਨੇ। ਬੱਚੇ ਜਦੋਂ ਫ੍ਰੀ ਪੀਰੀਅਡ ਹੈ ਇਹਨਾਂ ਦਾ, ਬੱਚੇ ਉਰੇ ਆ ਕੇ ਆਪਣਾ ਜਿਹੜਾ ਸਿਲੇਬਸ ਤੋਂ ਬਿਨਾਂ ਜੋ ਵੀ ਬੁੱਕਸ ਨੇ, ਉਹ ਬੱਚੇ ਇਹਨੂੰ ਇੰਜੋਏ ਵੀ ਕਰਦੇ ਨੇ। ਤੇ ਇੰਨੇ ਰਿਸਪੌਂਸੀਬਲ ਨੇ ਵੀ ਕੋਈ ਵੀ ਬੁੱਕ ਦੇਖੋ ਕੋਈ ਫਟੀ ਨਹੀਂ ਹੋਈ, ਕੋਈ ਲੌਕ ਦੇ ਵਿੱਚ ਨਹੀਂ ਹੈ। ਬੜਾ ਨੈਚੁਰਲ ਪ੍ਰੋਸੈਸ ਆ ਇਹ, ਵੀ ਸਾਨੂੰ ਇਹ ਨਹੀਂ ਹੈ ਵੀ ਸਾਡੀ ਕੋਈ ਬੁੱਕ ਚੋਰੀ ਹੋ ਗਈ ਜਾਂ ਕੋਈ ਬੱਚੇ ਫਾੜ ਦੇਣਗੇ। ਇੰਨੀ ਅਸੀਂ ਰਿਸਪੌਂਸੀਬਿਲਟੀ ਬੱਚਿਆਂ ਦੇ ਵਿੱਚ ਲੈ ਕੇ ਆਏ ਆ ਡਿਸਪਲਿਨ ਦੇ ਨਾਲ। ਤੁਹਾਡੇ ਸਾਹਮਣੇ ਬੱਚੇ ਦੇਖੋ ਪੜ੍ਹ ਰਹੇ ਨੇ, ਇਸੇ ਤਰ੍ਹਾਂ ਬੁੱਕਸ ਪਈਆਂ ਨੇ ਪਿੱਛੇ ਤੁਹਾਡੇ ਸਾਹਮਣੇ ਦੇਖੋ ਅਸੀਂ ਫਰੇਮ ਕੀਤਾ ਹੋਇਆ, ਉਹਦੇ 'ਚ ਉਹਨੂੰ ਅਟਰੈਕਟ ਕਰਨ ਲਈ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਕਿੰਨਾ ਅੱਛਾ, ਤੁਸੀਂ ਦੇਖੋ ਓਰੀਜਨਲ ਜਿਹੜੇ ਨੇ ਇਹ ਫਲਾਵਰਸ ਅਸੀਂ ਆਰਟਿਸਟ ਤੋਂ ਬਣਵਾ ਕੇ ਉਰੇ ਅਸੀਂ ਇਹਨੂੰ ਡੈਕੋਰੇਟ ਕੀਤਾ। ਇੱਧਰ ਨਾਲ ਪੰਜਾਬੀ ਲੈਂਗੁਏਜ ਦੇ ਨਾਲ ਅਸੀਂ ਮਾਤ ਭਾਸ਼ਾ ਨੂੰ ਪ੍ਰਮੋਟ ਕਰਨ ਦੇ ਲਈ ਹੱਥ ਲਿਖਤ ਜਿਹੜੇ ਨੇ ਵਰਨਮਾਲਾ ਤੇ ਨਾਲ ਜਿਹੜੇ ਅਸੀਂ ਕੋਟਸ ਵਗੈਰਾ ਲਿਖੇ ਹੋਏ ਨੇ। ਇੱਕ ਡਿਫਰੈਂਟ ਕਨਸੈਪਟ ਅਸੀਂ ਲੈ ਕੇ ਆਏ ਹਾਂ ਸਕੂਲ ਦੇ ਵਿੱਚ। ਆਮ ਤੌਰ ਤੇ ਬਾਲਾ ਵਰਕ ਚੱਲਦਾ ਸਕੂਲਾਂ ਦੇ ਵਿੱਚ, ਇੱਧਰ ਅਸੀਂ ਅਵੇਅਰਨੈਸ ਲਈ ਦੇਖੋ ਪੇਂਟਿੰਗਸ ਲਗਾਈਆਂ ਹੋਈਆਂ ਬਾਲ ਮਜ਼ਦੂਰੀ ਤੋਂ, ਨਸ਼ਿਆਂ ਦੇ ਉੱਤੇ ਨੇ, ਆ ਐਨਵਾਇਰਮੈਂਟ ਨਾਲ ਆ। ਮਕਸਦ ਸਾਡਾ ਇਹ ਹੁੰਦਾ ਵੀ ਕੁਝ ਨਵਾਂ ਕਰੀਏ, ਬੱਚਿਆਂ ਲਈ ਕੁਝ ਲੈ ਕੇ ਆਈਏ।
ਵੀ ਇੱਕ ਜਿਹੜਾ ਰੂਟੀਨ 'ਚ ਸਰਕਾਰੀ ਸਕੂਲਾਂ ਦਾ ਇੱਕ ਦੇਖੋ ਤੁਸੀਂ ਇਮੇਜ ਬਣਿਆ ਹੋਇਆ ਜਾਂ ਵਰਕਿੰਗ ਬਣੀ ਹੋਈ ਆ, ਉਹਦੇ ਨਾਲੋਂ ਅਸੀਂ ਹਟ ਕੇ ਇਧਰ ਦੇਖੋ, ਅਸੀਂ ਥੱਲੇ ਪੈਨਲਿੰਗ ਕਰਾਈ ਹੋਈ ਆ ਕਿਉਂਕਿ ਆਮ ਤੌਰ ਤੇ ਅਸੀਂ ਸਕੂਲਾਂ 'ਚ ਦੇਖਦੇ ਹਾਂ ਵੀ ਜਿਹੜੀਆਂ ਦੀਵਾਰਾਂ ਬੱਚਿਆਂ ਨੇ ਕੋਈ ਪੈਨਾਂ ਨਾਲ ਜਾਂ ਕੋਈ ਮਾਰ ਕੇ ਭੰਨੀਆਂ ਤੋੜੀਆਂ ਹੁੰਦੀਆਂ, ਹਨਾ।
ਜੀ।
ਬੜਾ ਅੱਛਾ neat and clean, well maintained ਆ।
ਜੀ।
ਕਿਤੋਂ ਵੀ ਕੋਈ ਸਕੂਲ ਦੀ ਕੋਈ ਟੈਪ ਨਹੀਂ ਟੁੱਟੀ ਮਿਲੂਗੀ, ਕੋਈ ਲੀਕੇਜ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਹ ਸਾਰੀ ਇੱਕ ਜਿਹੜੀ ਅਸੀਂ ਐਫਰਟ ਇੱਕ ਡਿਸਪਲਿਨ ਤੋਂ ਸਟਾਰਟ ਕਰਦੇ ਹਾਂ, ਮਾਰਨਿੰਗ ਅਸੈਂਬਲੀ ਜਿਹੜੀ ਸਾਡੀ ਆ, ਤੇ ਜਿਹੜੀ ਅਸੀਂ ਸਕੂਲ ਨੂੰ ਛੁੱਟੀ ਐਂਡ ਤੇ ਕਰਦੇ ਹਾਂ, ਉਹ ਵੀ ਅਸੀਂ ਡਿਸਪਲਿਨ 'ਚ ਬੱਚਿਆਂ ਦੀਆਂ ਲਾਈਨਸ ਬਣ ਕੇ ਬੱਚੇ ਬਾਹਰ ਜਾ ਰਹੇ ਨੇ। ਉਸੇ ਤਰ੍ਹਾਂ ਤੁਸੀਂ ਮਿਡ ਡੇ ਮੀਲ ਦਾ ਰੂਮ ਦੇਖ ਰਹੇ ਹੋ, ਡਿਸਪਲਿਨ 'ਚ ਬੱਚੇ ਬੈਠੇ ਨੇ। ਮਿਡ ਡੇ ਮੀਲ Punjab ਦਾ ਇੱਕੋ ਇੱਕ ਸਕੂਲ ਆ ਜਿਹਦੇ ਵਿੱਚ ਬੱਚੇ ਡਾਈਨਿੰਗ ਰੂਮ ਦੇ ਵਿੱਚ ਬੈਠ ਕੇ ਇੱਕ ਇਕੱਠੇ ਕਲਾਸ ਵਾਈਜ਼ ਆ ਕੇ ਉਹਨੂੰ ਮਿਡ ਡੇ ਮੀਲ ਇੰਜੋਏ ਕਰਦੇ ਨੇ। ਤੇ ਇਹੀ ਰੂਮ ਨੂੰ ਅਸੀਂ ਇੱਕ ਸੈਮੀਨਾਰ ਰੂਮ ਵੀ ਮੰਨਦੇ ਹਾਂ, ਜਾਂ ਕੋਈ ਅਸੀਂ ਫੰਕਸ਼ਨ ਕਰਨਾ, ਇਹਦੇ 'ਚ ਅਸੀਂ ਉਹ ਫੰਕਸ਼ਨ ਕਰਾਉਂਦੇ ਹਾਂ ਬੱਚਿਆਂ ਦੇ ਸਟੇਜ ਦੇ। ਅਸੀਂ ਉਰੇ ਦੇਖੋ ਸਟੇਜ ਵੀ ਬਣੀ ਹੋਈ ਆ, ਸਟੇਜ ਲਈ ਬੱਚੇ ਇਹਦੇ 'ਤੇ ਮਾਈਕ ਦੇ ਉੱਪਰ ਵੀ ਤਿਆਰ ਕਰਦੇ ਹਾਂ। ਤੇ ਮਕਸਦ ਇਹ ਆ ਵੀ ਘੱਟ ਚੀਜ਼ਾਂ ਦੇ ਨਾਲ ਉਹਨੂੰ ਵੱਧ ਤੋਂ ਵੱਧ ਜਿਹੜੀਆਂ ਫੈਸਿਲਿਟੀਜ਼ ਬੱਚਿਆਂ ਨੂੰ ਪ੍ਰੋਵਾਈਡ ਕਰਨੀਆਂ ਨੇ। ਹੁਣ ਦੇਖੋ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇੱਕ ਮੈਸੇਜ ਦੇ ਰਹੀ ਆ ਇਹ ਪੇਂਟਿੰਗ।
ਜੀ।
ਓਰੀਜਨਲ ਪੇਂਟਿੰਗ ਆ, ਇਹਦੀ ਕੀਮਤ ਬਹੁਤ ਜ਼ਿਆਦਾ ਕੀਮਤ ਦੀਆਂ ਪੇਂਟਿੰਗ ਨੇ। ਕੋਈ ਇਹ ਨਹੀਂ ਹੈ ਵੀ ਫਲੈਕਸ ਨੂੰ ਬਣਾ ਕੇ ਅਸੀਂ ਪੇਂਟਿੰਗ ਤਿਆਰ ਕਰਵਾਈ ਆ। ਗਰਲਜ਼ ਐਜੂਕੇਸ਼ਨ ਦੇ ਉੱਤੇ ਅਸੀਂ ਜਿਹੜੀ ਪ੍ਰਾਇਮਰੀ ਲੈਵਲ ਤੋਂ ਹੀ ਅਸੀਂ ਵਰਕਆਊਟ ਕਰ ਰਹੇ ਹਾਂ। ਇਸੇ ਤਰ੍ਹਾਂ ਅੱਗੇ ਵੀ ਹੋਰ ਵੀ ਪੇਂਟਿੰਗ ਲੱਗੀਆਂ ਹੋਈਆਂ ਨੇ। ਬੜੇ ਵਧੀਆ ਅਸੀਂ ਰੂਮ, ਕਲਾਸਰੂਮ, ਜਿਹੜੇ ਡਾਈਨਿੰਗ ਹਾਲ ਨੇ, ਅਸੀਂ ਬੜੇ ਵਧੀਆ ਤਿਆਰ ਕੀਤੇ ਹੋਏ ਨੇ।
ਸਰ, ਸਰਕਾਰੀ ਸਕੂਲਾਂ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦਾ ਮਾਹੌਲ ਸੀਗਾ ਕਿ ਹੁਣ ਬਣਿਆ ਜਦੋਂ ਸਰਕਾਰ ਆਈ ਹੈ ਆਮ ਆਦਮੀ ਪਾਰਟੀ? ਕਿਉਂਕਿ ਉਹ ਹਮੇਸ਼ਾ ਦਾਅਵਾ ਕਰਦੀ ਆਈ ਹੈ ਕਿ ਅਸੀਂ ਸਿੱਖਿਆ ਨੂੰ ਉੱਪਰ ਲੈਵਲ ਤੇ ਹਮੇਸ਼ਾ ਰੱਖਿਆ ਉਹਨਾਂ ਨੇ।
ਦੇਖੋ, ਸਿੱਖਿਆ ਦਾ ਇੱਕ ਸਰਕਾਰ ਦਾ ਇੱਕ ਮੇਨ ਏਜੰਡਾ ਹੁੰਦਾ, ਜੋ ਵੀ ਸਰਕਾਰ ਹੁੰਦੀ ਆ ਉਹਦਾ ਏਜੰਡਾ ਇਹੀ ਹੁੰਦਾ ਵੀ ਐਜੂਕੇਸ਼ਨ ਨੂੰ ਅਸੀਂ ਉੱਪਰ ਕਰੀਏ।
ਜੀ।
ਪਰ ਗਰਾਊਂਡ ਲੈਵਲ ਦੇ ਉੱਪਰ ਜਿਹੜੀ ਪਲੈਨਿੰਗ ਆ ਉਹ ਸਕੂਲ ਹੈੱਡ ਨੇ, ਪ੍ਰਿੰਸੀਪਲ ਨੇ, ਉਹ ਉਹਨਾਂ ਨੇ ਕਰਨੀ ਆ, ਕਿਉਂਕਿ ਮੈਨੇਜਮੈਂਟ ਦਾ ਬੜਾ ਵੱਡਾ ਰੋਲ ਹੁੰਦਾ।
ਮੈਨੇਜਮੈਂਟ ਦਾ ਰੋਲ ਹੁੰਦਾ।
ਸਰਕਾਰ ਵੱਲੋਂ ਜੋ ਵੀ ਫੰਡਸ ਨੇ, ਐਨੂਅਲ ਫੰਡਸ ਨੇ ਜਾਂ ਗ੍ਰਾਂਟਸ ਨੇ, ਹਰੇਕ ਸਕੂਲ ਨੂੰ ਇੱਕੋ ਜਿਹੀਆਂ ਡਿਸਟਰੀਬਿਊਟ ਹੁੰਦੀਆਂ Punjab ਲੈਵਲ ਦੇ ਉੱਪਰ। ਜੇ ਇਹ ਗ੍ਰਾਂਟਾਂ ਦੇ ਨਾਲ ਸਕੂਲ ਵਧੀਆ ਬਣਨ ਲੱਗ ਜੇ, ਠੀਕ ਹੈ ਜੀ, ਉਹਨਾਂ ਦਾ ਰੋਲ ਬੜਾ ਵਧੀਆ ਗ੍ਰਾਂਟਸ ਦਾ, ਪਰ ਇੱਕ ਜਿਹੜੀ ਮੈਨੇਜਮੈਂਟ ਮੇਨ ਪਲੇ ਕਰਦੀ ਆ ਵੀ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਅਸੀਂ ਐਨਵਾਇਰਮੈਂਟ ਨਾਲ ਜੋੜਨਾ, ਬੱਚਿਆਂ ਨੂੰ ਸੁਸਾਇਟੀ ਲਈ ਅਸੀਂ ਕਿਵੇਂ ਤਿਆਰ ਕਰਨਾ, ਬੱਚਿਆਂ 'ਚ ਡਿਸਪਲਿਨ ਕਿਵੇਂ ਲੈ ਕੇ ਆਉਣਾ, ਇਹ ਇੱਕ ਮੈਨੇਜਮੈਂਟ 'ਤੇ ਆ ਕੇ ਡਿਪੈਂਡ ਕਰਦਾ। ਤੁਸੀਂ ਦੇਖੋ ਕਈ ਸਕੂਲਾਂ 'ਚ ਬਹੁਤ ਜ਼ਿਆਦਾ ਪੈਸਾ ਆਇਆ ਹੁੰਦਾ, ਪਰ ਉਹ ਮੈਨੇਜਮੈਂਟ ਦੇ ਨਾਲ ਪ੍ਰੋਪਰ ਲੱਗਦਾ ਨਹੀਂ ਹੈ ਅਤੇ ਉਹ ਵੇਸਟੇਜ ਵੀ ਹੁੰਦੀ ਆ, ਠੀਕ ਹੈ। ਅਤੇ ਉਹ ਸਕੂਲ ਦੀ ਉਹ ਲੁੱਕ ਜੋ ਸਰਕਾਰ ਬਣਾਉਣਾ ਚਾਹੁੰਦੀ ਆ, ਉਹ ਸਕੂਲ ਉਹਨੂੰ ਲੁੱਕ ਦੇ ਨਹੀਂ ਸਕਦਾ ਜਾਂ ਫੈਸਿਲਿਟੀਜ਼ ਬੱਚਿਆਂ ਨੂੰ ਪ੍ਰੋਵਾਈਡ ਨਹੀਂ ਹੋ ਰਹੀ।
ਦੇ ਨਹੀਂ ਪਾਏ। ਜੀ।